ਮੰਮੀ, ਸਿੰਮੀ ਸਹੀ ਕਹਿੰਦੀ ਸੀ, ਤੁਸੀਂ ਉਹਦੀ ਗੱਲ ਨਹੀਂ ਗੌਲੀ। ਇਹਦੇ 'ਚ ਪੱਕੀ ਗੱਲ ਕੋਈ ਡੈਣ ਡੂਨ ਆਉਂਦੀ ਆ।
ਚੱਲ ਉੱਠ ਆ।
ਚੱਲ ਮੈਂ ਕਹਿੰਦੀ ਹਾਂ ਚੱਲ ਮੇਰੇ ਲਾਗੋਂ, ਮੇਰੇ ਲਾਗੇ ਨਹੀਂ ਹੋਣਾ ਹੈਗਾ।
ਹਾਏ ਹਾਏ, ਲੱਗਦਾ ਸੱਚੀ ਇਹ ਚ ਡੈਣ ਡੂਣ ਆਉਂਦੀ ਆ।
ਮੈਂ ਉੱਥੇ ਜ਼ਰੂਰੀ ਕੰਮ ਗਿਆ ਸੀਗਾ, ਤੁਸੀਂ ਉਹ ਵੀ ਨਹੀਂ ਮੈਨੂੰ ਕਰਨ ਦਿੱਤਾ।
ਪਰ ਮੰਮੀ, ਡੋਰੇ ਦੇ ਚੱਕਰ 'ਚ ਸਾਡਾ ਤਾਂ ਨੁਕਸਾਨ ਕਰ ਦੇਣਾ ਸੀ ਨਾ, ਸਾਡਾ ਤਾਂ ਪਾੜ ਦੇਣਾ ਸੀ ਸਿਰੇ ਨੇ ਜੇ ਅਸੀਂ ਨਾ ਬੰਨ੍ਹਦੇ ਤੇ।
ਇਹ ਤੇ ਗੱਲ ਤੇਰੀ ਸਹੀ ਆ।
ਤੇ ਯਾਰ ਇਹ ਗੱਲ ਤੁਸੀਂ ਪਹਿਲਾਂ ਕਿਉਂ ਨਹੀਂ ਦੱਸੀ ਸਾਨੂੰ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਮੰਮੀ ਝੂਠ ਨਹੀਂ ਬੋਲ ਸਕਦੇ।
ਮੰਮੀ, ਗੱਲ ਹੀ ਇੰਨੀ ਵੱਧ ਗਈ ਸੀ, ਜੇ ਮੈਂ ਨਾ ਦੱਸਦੀ ਤੇ ਗੱਲ ਹੋਰ ਵੱਧ ਜਾਣੀ ਸੀ, ਹੋਰ ਫਸਣਾ ਸੀ ਮੈਂ।
ਭੈਣ ਜੀ, ਮੁੰਡੇ ਨੇ ਬਹੁਤ ਸਿਆਣੀ ਗੱਲ ਕੀਤੀ ਹੈ। ਕੁੜੀ ਦਾ ਇਲਾਜ ਕਰਾਓ ਤੇ ਠੰਡੇ ਦਿਮਾਗ ਨਾਲ ਸੋਚੋ ਬਹਿ ਕੇ। ਇਹ ਕੋਈ ਗੁੱਡੀ ਗੋਡੇ ਦਾ ਖੇਲ ਨਹੀਂ ਹੈਗਾ, ਠੀਕ ਹੈ ਨਾ? ਪਰਿਵਾਰ 'ਚ ਬੈਠੋ, ਸਭ ਉਹਦਾ ਕੁੜੀ ਦਾ ਇਹ ਬਾਬੇ ਕੋਲ ਖੜ ਕੇ ਇਲਾਜ ਕਰਾਓ। ਆਪਣੇ ਘਰ ਦਾ ਪਾਜ ਆਪ ਨਾ ਕੱਢੋ।
ਠੀਕ ਆ ਭਾਜੀ, ਵੇਖਦੇ ਆ ਫਿਰ।
ਚਲੋ ਠੀਕ ਹੈ ਭੈਣ ਜੀ, ਫਿਰ ਮੈਂ ਚੱਲਦਾ ਵਾ ਤੇ ਤੁਸੀਂ ਇਲਾਜ ਕਰਾਓ ਕਿਤੇ, ਠੀਕ ਹੈ?
ਬਹਿ ਜਾਓ ਭਾਜੀ, ਮੈਂ ਚਾਹ ਬਣਾਉਣੀ ਆ, ਪੀ ਕੇ ਜਾਇਓ।
ਨਹੀਂ ਨਹੀਂ, ਮੈਂ ਮੈਨੂੰ ਜਲਦੀ ਮੈਂ ਕਿਤੇ ਕੰਮ ਜਾਣਾ, ਠੀਕ ਹੈ।
ਜੀਤੇ, ਵੇਖ ਲਾ, ਹੁਣ ਦੱਸ ਮੈਂ ਕੀ ਕਰਾਂ? ਇਹਦਾ ਇਲਾਜ ਮੈਂ ਕਿੱਥੇ ਕਰਾਉਂਦੀ ਫਿਰਾਂ?
ਉਹ ਕਰਨਾ ਕੀ ਆ ਮੰਮੀ, ਮੈਂ ਤੇ ਮੁੰਡੇ ਤੁਹਾਡੇ ਨੂੰ ਬਥੇਰਾ ਸਮਝਾਇਆ ਸੀ ਵੀ ਛੁਟਕਾਰਾ ਕਰ ਲੈ ਆਪਣਾ, ਤੇ ਉਹਨੇ ਗੱਲ ਕੀਤੀ ਵਿਚੋਲੇ ਸਾਹਮਣੇ ਕੋਈ? ਪਤਾ ਨਹੀਂ ਕੀ ਗੱਲਾਂ ਕਰਕੇ ਗਾਂਹ ਗਿਆ ਵਾ।
ਚੱਲ ਕਰਾਉਣਾ ਤੇ ਪੈਣਾ ਹੀ ਆ ਫਿਰ ਹੁਣ।
ਠੀਕ ਆ ਮੰਮੀ, ਫਿਰ ਕਰਾਉਂਦੇ ਰਹੋ ਇਲਾਜ ਤੁਸੀਂ।
ਤੁਸੀਂ ਕਿੱਧਰ ਚੱਲੇ ਜੇ?
ਮੈਂ ਬਾਹਰ ਸੌਣ ਲੱਗਾ।
ਕਿਉਂ?
ਸੰਦੀਪ ਦੇਖ, ਜਿੰਨਾ ਚਿਰ ਤੇਰਾ ਇਲਾਜ ਨਹੀਂ ਨਾ ਹੁੰਦਾ ਤੇ ਮੈਂ ਬਾਹਰ ਹੀ ਸੌਂਗਾ।
ਤੇ ਇੱਥੇ ਕੀ ਆ? ਇੱਥੇ ਸੋ ਜਾਓ। ਹਾਂ, ਇਲਾਜ ਤਾਂ ਨਾਲੋਂ ਨਾਲ ਚੱਲਦਾ ਹੀ ਰਹਿਣਾ।
ਯਾਰ ਮੰਮੀ ਨੇ ਦੱਸਿਆ ਸੀ ਨਾ ਕਿ ਤੂੰ ਤੇ ਮੰਮੀ ਦੇ ਸਿਰ 'ਚ ਗਮਲਾ ਮਾਰ ਦੇਣ ਲੱਗੀ ਸੀ। ਜੇ ਸੁੱਤੇ ਪਏ ਦੀ ਮੇਰੀ ਸੰਗੀ ਘੁੱਟਦੀ ਤੇ ਕੌਣ ਜ਼ਿੰਮੇਵਾਰ ਆ? ਯਾਰ ਦੇਖ, ਗੁੱਸਾ ਨਾ ਕਰੀਂ, ਪਰ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ।
ਗੱਲ ਤਾਂ ਸੁਣੋ ਮੇਰੀ, ਤੁਸੀਂ ਏਦਾਂ ਕਿਉਂ ਕਰਦੇ ਪਏ ਜੇ? ਤੁਸੀਂ ਨਹੀਂ ਸਾਥ ਦੇਣਾ ਮੇਰਾ ਤੇ ਹੋਰ ਕਿਹਨੇ ਦੇਣਾ ਵਾ?
ਸੰਦੀਪ, ਮੈਂ ਤੇਰਾ ਸਾਥ ਦੇਣ ਡਿਆ ਵਾਂ, ਮੈਂ ਹੀ ਤੇਰੇ ਇਲਾਜ ਵਾਸਤੇ ਮੰਨਿਆ ਨਾ। ਪਰ ਯਾਰ ਦੇਖ, ਤੈਨੂੰ ਵੀ ਪਤਾ ਕਿ ਤੂੰ ਠੀਕ ਨਹੀਂ ਆ। ਯਾਰ ਮੈਨੂੰ ਵੀ ਤਾਂ ਜਾਨ ਪਿਆਰੀ ਆ ਨਾ। ਮੈਂ ਤੇ ਅਜੇ ਵਿਆਹ ਦਾ ਚੰਗੀ ਤਰ੍ਹਾਂ ਸਵਾਦ ਵੀ ਨਹੀਂ ਲਿਆ। ਕੋਈ ਨਹੀਂ, ਆਪਾਂ ਸਵੇਰੇ ਜਾਵਾਂਗੇ, ਜਦੋਂ ਤੂੰ ਠੀਕ ਹੋ ਜਾਏਂਗੀ ਆਪਾਂ ਸੋਵਾਂਗੇ ਫੇਰ ਇਕੱਠੇ।
ਨੀਂਦ ਵੀ ਨਹੀਂ ਆਉਂਦੀ। ਤਜਿੰਦਰ ਨੂੰ ਵੇਖ ਕੇ ਆਉਂਦੀ ਆ, ਇਹ ਵੀ ਚੰਗੀ ਤਰ੍ਹਾਂ ਸੁੱਤੇ ਵੀ ਆ ਕਿ ਨਹੀਂ। ਪਤਾ ਨਹੀਂ ਕਿੱਥੇ ਸੁੱਤੇ ਹੋਣਗੇ। ਡਰੋ ਨਾ, ਮੈਂ ਤਾਂ ਬਸ ਇਹੋ ਵੇਖਣ ਆਈ ਸੀ ਕਿ ਤੁਸੀਂ ਚੰਗੀ ਤਰ੍ਹਾਂ ਸੁੱਤੇ ਜੇ ਕਿ ਨਹੀਂ।
ਠੀਕ ਆ ਠੀਕ ਆ, ਮੈਂ ਵੀ ਕਿਹੜਾ ਡਰਿਆ ਸੀਗਾ, ਮੈਂ ਤਾਂ ਪਾਣੀ ਪੀਣ ਉੱਠਿਆ ਸੀ। ਚੱਲ ਜਾ ਹੁਣ। ਕੁੰਡੀ ਲਾ ਦਿੰਦਾ।
ਮੰਮੀ ਚਲੋ ਫਿਰ ਲੈ ਚੱਲੀਏ ਸੰਦੀਪ ਨੂੰ ਕਿਤੇ, ਮੇਰਾ ਤੇ ਉਹਦੇ ਨਾਲ ਸੌਣ ਨੂੰ ਵੀ ਜੀ ਨਹੀਂ ਕਰਦਾ।
ਨਹੀਂ, ਮੈਂ ਕਿੱਥੇ ਲੈ ਕੇ ਜਾਵਾਂ, ਤੂੰ ਮੈਨੂੰ ਦੱਸ। ਉਦਣ ਵਿਚੋਲੇ ਸਾਹਮਣੇ ਤੇ ਤੂੰ ਉਹਦੀ ਸਾਈਡ ਲੈਣ ਡਿਆ ਸੀ, ਮੇਰੀ ਤੂੰ ਇੱਕ ਵੀ ਸੁਣੀ ਆ?
ਸਾਈਡ ਵਾਲੇ 'ਚ ਕਿਹੜੀ ਗੱਲ ਹੋ ਗਈ? ਮੈਂ ਤੇ ਇਹ ਚਾਹੁੰਦਾ ਵੀ ਚੱਲ ਹੁਣ ਜੇ ਵਿਆਹ ਕੇ ਲਿਆਂਦੀ ਆ ਤਾਂ ਉਹਦਾ ਇਲਾਜ ਹੋ ਜਾਊਗਾ। ਵਿਚੋਲੇ ਨੇ ਵੀ ਤੇ ਇਹੋ ਕਿਹਾ ਸੀ ਨਾ। ਅਸੀਂ ਮੰਮੀ ਮਾੜੀ ਮੋਟੀ ਕੋਸ਼ਿਸ਼ ਤੇ ਕਰ ਲਈਏ, ਅਸੀਂ ਤੇ ਕਿਤੇ ਲੈ ਕੇ ਵੀ ਨਹੀਂ ਗਏ ਉਹਨੂੰ ਦਿਖਾਉਣ ਲਈ।
ਮੈਂ ਲੈ ਕੇ ਜਾਵਾਂ ਕਿੱਥੇ? ਮੈਂ ਕਿਹੜੇ ਇਹੋ ਜਿਹੇ ਕੰਮ ਕਰਦੀ ਫਿਰਦੀ ਆ? ਮੈਨੂੰ ਕੀ ਪਤਾ ਵੀ ਕਿੱਥੇ ਖੜਨਾ ਕਿੱਥੇ ਨਹੀਂ ਖੜਨਾ। ਉਹਨੂੰ ਅਜੇ ਚਾਰ ਦਿਨ ਹੋਏ ਆਈ ਨੂੰ, ਤੂੰ ਝੱਟ ਹੀ ਉਹਦੇ ਵੱਲ ਦਾ ਹੋ ਗਿਆ। ਮਾਂ ਦੀ ਤੈਨੂੰ ਕੋਈ ਫਿਕਰ ਹੀ ਨਹੀਂ।
ਮੰਮੀ ਫਿਕਰ ਮੈਨੂੰ ਸਾਰਿਆਂ ਦੀ ਆ, ਤੁਹਾਡੀ ਵੀ ਫਿਕਰ ਆ, ਉਹਦੀ ਵੀ ਫਿਕਰ ਆ, ਪਰ ਇੱਕ ਵਾਰੀ ਦਿਖਾਈਏ ਸਹੀ ਕਿਤੇ, ਪਤਾ ਤਾਂ ਲੱਗ ਜੇ ਗੱਲ ਹੈ ਕੀ ਆ। ਤੁਸੀਂ ਕਿਸੇ ਨੂੰ ਫੋਨ ਫਾਨ ਕਰੋ, ਕਿਸੇ ਪਿੰਡ ਦੀ ਬੁੱਢੀ ਨੂੰ ਕਰ ਲਓ ਫੋਨ ਤੇ ਪਤਾ ਪੁਤਾ ਕਰੋ ਵੀ ਕਿੱਥੇ ਦਿਖਾਈਦਾ ਵਾ।
ਪਰ ਮੇਰੀ ਇੱਕ ਗੱਲ ਸੁਣ ਲਾ, ਵਿਖਾ ਲੈਨੇ ਆ, ਪਰ ਮੈਂ ਇਹਦੀ ਮਾਂ ਕੋ ਪਹਿਲੇ ਜਾਣਾ ਹੀ ਓ। ਇਹਦੀ ਮੈਂ ਮਾਂ ਨੂੰ ਪੁੱਛਣਾ ਵੀ ਇਹਨੂੰ ਗੱਲ ਕੀ ਆ, ਪਤਾ ਤਾਂ ਲੱਗੇ ਉਹਨੂੰ। ਨਾਲੇ ਮੈਂ ਪੁੱਛਾਂ ਵੀ ਤੁਹਾਡਾ ਫਰਜ਼ ਬਣਦਾ ਸੀ ਸਾਨੂੰ ਦੱਸਣਾ।
ਜੇ ਮੰਮੀ ਮਾਂ ਕੋਲ ਚਲ ਗਏ ਨਾ ਇਹਦੀ, ਤੇ ਗੱਲ ਫਿਰ ਨੱਪੀ ਨਹੀਂ ਜਾਣੀ, ਗੱਲ ਹੋਰ ਖਿੱਲਰ ਜਾਣੀ ਆ।
ਖਿੱਲਰ ਜੇ ਤੇ ਖਿੱਲਰ ਜੇ ਫਿਰ, ਮੈਨੂੰ ਨਹੀਂ ਇਹਦੇ ਬਾਰੇ ਪਤਾ। ਉਹਨਾਂ ਦਾ ਫਰਜ਼ ਬਣਦਾ ਸੀ ਸਾਡੇ ਨਾਲ ਗੱਲ ਕਰਨੀ।
ਮੰਮੀ ਇਹੋ ਗੱਲ ਮੈਂ ਸੰਦੀਪ ਨੂੰ ਕਹੀ ਆ ਵੀ ਸਾਨੂੰ ਸਾਰਾ ਕੁਝ ਦੱਸਣਾ ਚਾਹੀਦਾ ਹੈਗਾ, ਪਰ ਹੁਣ ਕਰੀਏ ਕੀ? ਇੰਨਾ ਖਰਚਾ ਉਹਨਾਂ ਦਾ ਹੋ ਗਿਆ, ਇੰਨਾ ਖਰਚਾ ਸਾਡਾ ਹੋ ਗਿਆ, ਐਦਾਂ ਕਿੱਦਾਂ ਟੁੱਟ ਜੂਗਾ ਵਿਆਹ ਹੁਣ? ਮੰਮੀ ਮੇਰੀ ਗੱਲ ਮੰਨੋ, ਕਿਤੇ ਲੈ ਜਾਂਦੇ ਆ। ਤੁਸੀਂ ਫੋਨ ਕਰੋ, ਮਾਸੀ ਨੂੰ ਫੋਨ ਕਰ ਲਓ, ਬਹੁਤੀ ਗੱਲ ਆ ਫਿਰ ਹਸਪੀਟਲ ਲੈ ਜਾਂਦੇ ਆ।
ਤੂੰ ਬਹੁਤੀ ਜਿੱਦ ਨਾ ਕਰ, ਤੈਨੂੰ ਮੈਂ ਦੱਸਾਂ। ਲੈ ਕੇ ਜਾਵਾਂਗੀ ਮੈਂ, ਪਰ ਮੈਂ ਇਹਦੀ ਮਾਂ ਕੋ ਜਾਣਾ ਹੀ ਪਹਿਲੇ, ਫੇਰ ਮੈਂ ਕਿਤੇ ਲੈ ਕੇ ਜਾਵਾਂਗੀ। ਨਹੀਂ ਤੇ ਮੈਨੂੰ ਨਾ ਬੁਲਾਵੀਂ, ਤੈਨੂੰ ਮੈਂ ਦੱਸਾਂ।
ਠੀਕ ਆ, ਚੱਲ ਜਾਂਗੇ ਪਹਿਲਾਂ ਸੰਦੀਪ ਦੇ ਘਰ, ਕਰ ਲਿਓ ਜਿਹੜੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਆ। ਤੇ ਜੇ ਗੱਲ ਬਹੁਤੀ ਵੱਧ ਗਈ ਨਾ ਫਿਰ ਮੈਨੂੰ ਨਾ ਕਿਹੋ।
ਠੀਕ ਆ, ਮੈਂ ਆਪੇ ਕਰ ਲਾਂਗੀ ਗੱਲ, ਤੂੰ ਚੁੱਪ ਰਹੀਂ।
ਕੀ ਸਿਆਪਾ ਪੈ ਗਿਆ ਆ। ਫਿਲਮਾਂ ਫਿਲਮਾਂ ਵਿੱਚ ਬਸ ਵੇਖਿਆ ਹੈਗਾ, ਪਿਛਲੇ ਜਨਮ ਦੀਆਂ ਯਾਦਾਂ ਆਉਂਦੀਆਂ, ਇਹ ਸਾਡੇ ਘਰ ਹੀ ਆਉਣੀ ਸੀਗੀ। ਮੇਰਾ ਤਾਂ ਕਿਸੇ ਰਿਸ਼ਤੇਦਾਰ ਕੋਲ ਲੈ ਕੇ ਜਾਣ ਨੂੰ ਵੀ ਨਹੀਂ ਜੀਅ ਕਰਦਾ।
ਚੱਲ ਥੋੜ੍ਹੀ ਦੇਰ ਰੈਸਟ ਕਰਾਂ। ਹਾਂਜੀ ਮੰਮੀ ਜੀ,
ਸੰਦੀਪ, ਆਪਣੀ ਮਾਂ ਨੂੰ ਫੋਨ ਲਾ।
ਕੰਮ ਆ ਕੋਈ?
ਆਹੋ, ਕੰਮ ਹੀ ਆ ਮੈਨੂੰ ਕੋਈ।
ਦੱਸ ਦਿਓ, ਮੈਂ ਕਹਿ ਦੇਣੀ ਮੰਮੀ ਨੂੰ ਕੀ ਕੰਮ ਆ।
ਕੋਈ ਨਹੀਂ, ਮੈਂ ਉੱਥੇ ਜਾ ਕੇ ਦੱਸਾਂਗੀ, ਤੂੰ ਫੋਨ ਕਰ ਦੇ ਵੀ ਅਸੀਂ ਆਉਣਾ ਆ।
ਪਰ ਮੰਮੀ ਜੀ, ਜਿੰਨਾ ਚਿਰ ਪਹਿਲੇ ਉਹ ਨਹੀਂ ਲੈਣ ਆਉਂਦੇ, ਉਹਨਾਂ ਟਾਈਮ ਥੋੜ੍ਹੀ ਤੁਸੀਂ ਜਾ ਸਕਦੇ। ਫਿਰ ਹੀ ਤੁਸੀਂ ਜਾਓਗੇ ਮੈਨੂੰ ਲੈਣ।
ਇਹ ਰਸਮ ਨਾ ਮੈਂ ਬਾਅਦ ਚ ਵੇਖਾਂਗੀ, ਪਹਿਲੇ ਜਿੰਨਾ ਤੈਨੂੰ ਕੰਮ ਕਿਹਾ ਨਾ ਓਨਾ ਕਰ। ਤੂੰ ਫੋਨ ਲਾ ਦੇ ਵੀ ਅਸੀਂ ਆਉਣਾ ਆ ਤੇ ਘਰੇ ਰਹਿਣ।
ਚਲੋ ਠੀਕ ਆ, ਉਹ ਤਾਂ ਮੈਂ ਉਹਨਾਂ ਨੂੰ ਕਹਿ ਦਾਂਗੀ। ਤੇ ਫਿਰ ਇਹ ਦੱਸ ਦਿਓ ਕਿੰਨੇ ਕਿੰਨੇ ਜਾਣਾ, ਉਹ ਤਿਆਰੀ ਕਰ ਰੱਖਣਗੇ ਨਾ, ਰੋਟੀ ਪਾਣੀ ਬਣਾ ਦੇਣਗੇ।
ਇਹ ਨਹੀਂ ਮੈਨੂੰ ਪਤਾ ਕਿੰਨੇ ਕਿੰਨੇ ਜਾਣਾ, ਪਰ ਇੰਨੀ ਗੱਲ ਮੈਂ ਤੈਨੂੰ ਕਹਿੰਦੀ ਆ ਵੀ ਫੋਨ ਕਰਕੇ ਦੱਸ ਦੇ।
ਕੋਈ ਗੱਲ ਹੋ ਗਈ ਮੰਮੀ ਜੀ? ਜਰਾ ਅਚਾਨਕ ਜਾਣਾ ਤੁਸੀਂ ਇੱਦਾਂ?
ਕੋਈ ਨਹੀਂ, ਉੱਥੇ ਜਾ ਕੇ ਦੱਸਾਂਗੀ ਕਿਹੜੀ ਗੱਲ ਹੋਈ ਆ। ਕਹਿ ਦੀ ਉਹਨਾਂ ਨੂੰ, ਚੰਗਾ।
ਚਲੋ ਮੈਂ ਕਹਿ ਦਾਂਗੀ। ਪਤਾ ਨਹੀਂ ਕਿਹੜੀ ਗੱਲ ਹੋ ਗਈ ਆ। ਮੰਮੀ ਨੇ ਉਦੋਂ ਮੈਨੂੰ ਬੰਨ੍ਹ ਕੇ ਵੀ ਰੱਖਿਆ, ਮੈਂ ਤਾਂ ਸਗੋਂ ਕੁਝ ਕੀਤਾ ਵੀ ਨਹੀਂ ਹੈਗਾ। ਇਹ ਗੱਲ ਤਾਂ ਮੈਨੂੰ ਦੱਸਣੀ ਚਾਹੀਦੀ ਸੀ। ਹੁਣ ਮੰਮੀ ਵੀ ਨਾਰਾਜ਼ ਉੱਧਰੋਂ ਵੀ ਤੂੰ ਸਾਰੀ ਗੱਲ ਦੱਸਤੀ ਆ। ਕਿਤੇ ਇਹੋ ਗੱਲ ਨਾ ਕਰਨੀ ਹੋਏ ਮੇਰੀ ਸੱਸ ਨੇ। ਕੀ ਕਰਾਂ ਹੁਣ ਮੈਂ? ਦੱਸਦੀ ਫਿਰ ਮੰਮੀ ਨੂੰ ਫੋਨ ਲਾ ਕੇ, ਹੋਰ ਕੀ ਕਰਨਾ। ਮੰਮੀ ਜੀ, ਚਾਹ ਪੀ ਲਓ।
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ, ਲੈ ਜਾ।
ਏਦਾਂ ਕਿੱਦਾਂ ਨਹੀਂ ਪੀਣੀ ਚਾਹ? ਚਾਹ ਤੇ ਤੁਹਾਨੂੰ ਪੀਣੀ ਪੈਣੀ।
ਨਹੀਂ, ਤੂੰ ਬੋਲਣ ਕਿੱਦਾਂ ਡਈ ਆ? ਕੀ ਹੋ ਗਿਆ ਤੈਨੂੰ?
ਮੰਮੀ, ਚਾਹ ਪੀ ਲੋ। ਜੇ ਕੋਈ ਪ੍ਰਭ ਦੀ ਗੱਲ ਨਾ ਨਾ ਮੰਨੇ, ਮੈਨੂੰ ਗੁੱਸਾ ਆ ਜਾਣਾ ਜੇ।
ਨਹੀਂ ਜਾ ਤੂੰ, ਉੱਤੋਂ ਤਜਿੰਦਰ ਵੀ ਘਰ ਨਹੀਂ ਹੈਗਾ। ਛੱਡ ਮੈਨੂੰ, ਛੱਡ, ਛੱਡ ਮੈਨੂੰ, ਪਰੇ ਹੋ, ਛੱਡ। ਸੰਦੀਪ, ਕੀ ਕਰਨ ਡਈ ਆ ਤੂੰ?
ਤਾਈ,
ਸੰਦੀਪ, ਕੀ ਕਰਨ ਡਈ ਆ ਤੂੰ?
ਤੂੰ ਮੈਨੂੰ ਬੰਨਿਆ ਸੀ ਨਾ, ਹੁਣ ਰਹਿ ਇੱਥੇ ਲਟਕੀ।
ਨਹੀਂ, ਮੈਂ ਤੈਨੂੰ ਬੰਨ੍ਹਦੀ ਅੱਗੇ ਤੋਂ। ਮੈਨੂੰ ਥੱਲੇ ਲਾ ਦੇ, ਥੱਲੇ ਲਾ ਮੈਨੂੰ, ਥੱਲੇ ਲਾ ਦੇ। ਨਹੀਂ ਕਹਿੰਦੀ ਕੁਛ ਵੀ ਤੈਨੂੰ ਮੈਂ ਅੱਗੇ ਤੋਂ।
ਤੈਨੂੰ ਤੇ ਨਹੀਂ ਮੈਂ ਤਾਈ ਥੱਲੇ ਲਾਉਂਦੀ, ਉੱਤੇ ਲਟਕੀ ਰਹੇਂਗੀ। ਤੇਰੇ ਜਵਾਈ ਨੂੰ ਵੀ ਨਾਲ ਹੀ ਟੰਗੂੰਗੀ ਤੇਰੇ, ਵੇਖੀ ਸਹੀ।
ਸੰਦੀਪ, ਥੱਲੇ ਲਾ ਦੇ ਮੈਨੂੰ। ਸੰਦੀਪ, ਨਾ ਕਰ ਏਦਾਂ। ਸੰਦੀਪ, ਲਾ ਥੱਲੇ ਮੈਨੂੰ।
ਮੰਮੀ ਜੀ, ਮੰਮੀ ਜੀ, ਉੱਠੋ, ਚਾਹ ਪੀ ਲਓ। ਕੀ ਹੋਇਆ?
ਕੁਛ ਨਹੀਂ ਸੰਦੀਪ, ਤੂੰ?
ਲੈ ਮੰਮੀ ਜੀ, ਤੁਸੀਂ ਤਾਂ ਮੈਨੂੰ ਕਿਹਾ ਸੀਗਾ ਕਿ ਘੁੱਟ ਚਾਹ ਬਣਾ ਦੇ, ਆਪੇ ਕਹਿ ਕੇ ਤੇ ਤੁਸੀਂ ਸੌ ਗਏ ਜੇ।
ਚੱਲ ਰੱਖ ਦੇ ਇੱਥੇ, ਪੀ ਲੈਨੀ ਆ ਮੈਂ।
ਚਲੋ ਠੀਕ ਆ, ਫਿਰ ਪੀ ਲਿਓ, ਠੰਡੀ ਨਾ ਹੋ ਜਾਏ ਪਈ ਪਈ।
ਹਾਏ ਹਾਏ, ਸਾਨੂੰ ਤੇ ਸੁਪਨੇ ਵੀ ਇਹਦੇ ਆਉਣ ਲੱਗ ਪਏ ਆ।
ਮੰਮੀ ਜੀ, ਦਰਵਾਜ਼ਾ ਫੇਰ ਬੰਦ ਕਰਤਾ ਉਹਨਾਂ ਨੇ। ਮੰਮੀ ਜੀ, ਦਰਵਾਜ਼ਾ ਖੋਲੋ। ਮੰਮੀ ਜੀ, ਮੰਮੀ ਜੀ, ਮੰਮੀ ਜੀ, ਦਰਵਾਜ਼ਾ ਖੋਲੋ। ਕਿਉਂ ਬੰਦ ਕਰਤਾ ਮੈਨੂੰ ਫੇਰ? ਮੰਮੀ ਜੀ, ਪਤਾ ਨਹੀਂ ਕੀ ਗੱਲ ਹੋ ਗਈ ਮੰਮੀ ਨੂੰ, ਕਿਉਂ ਏਦਾਂ ਮੇਰੇ ਨਾਲ ਕਰਦੇ ਆ ਇਹ? ਮੰਮੀ ਜੀ, ਖੋਲੋ ਦਰਵਾਜ਼ਾ। ਮੰਮੀ, ਹੁਣ ਮੇਰਾ ਕੀ ਕਸੂਰ ਹੈ ਜੇ ਮੈਨੂੰ ਕੁਝ ਹੁੰਦਾ ਤੇ? ਮੈਂ ਕਿਹੜਾ ਉਹਨਾਂ ਨੂੰ ਕੁਝ ਕਹਿਣ ਦੀ ਆ? ਕੀ ਕਰਾਂ ਹੁਣ ਮੈਂ?
ਉਹ ਮੰਮੀ, ਆਹ ਕਾਹਦੀ ਖੜਾਕ ਦੀ ਆਵਾਜ਼ ਆਉਂਦੀ ਆ?
ਮੈਂ ਸੰਦੀਪ ਨੂੰ ਬੰਦ ਕੀਤਾ ਅੰਦਰ।
ਓਹੋ, ਉਹਨੂੰ ਕਿਉਂ ਬੰਦ ਕਰਤਾ ਜਾਂ ਹੁਣ ਉਹਨੇ ਕੀ ਕਿਹਾ ਤੁਹਾਨੂੰ?
ਵੇ ਮੈਨੂੰ ਤੇਰੇ ਸੁਪਨੇ ਆਈ ਜਾਂਦੇ ਆ।
ਉਹ ਮੰਮੀ, ਐਵੇਂ ਨਾ ਡਰੋ, ਕੋਈ ਗੱਲ ਨਹੀਂ, ਬੂਹਾ ਖੋਲੋ ਤੁਸੀਂ।
ਵੇ ਸੁਪਨੇ ਸੱਚ ਵੀ ਹੋ ਜਾਂਦੇ ਹੁੰਦੇ ਆ। ਪਤਾ ਨਾ ਤੈਨੂੰ ਉਦਣ ਕੀ ਕੀਤਾ ਸੀ ਉਹਨੇ ਸਾਡੇ ਨਾਲ, ਉਹ ਭੁੱਲ ਗਿਆ ਤੂੰ?
ਗੱਲ ਤੇ ਮੰਮੀ ਵੈਸੇ ਡਰ ਵਾਲੀ ਆ, ਪਰ ਹੁਣ ਇਹਨੂੰ ਬੰਦ ਹੀ ਰੱਖਦਾ ਮੈਂ ਤਾਂ।
ਬੰਦ ਹੀ ਰੱਖਣਾ ਮੈਨੂੰ ਇੱਕ ਦਿਨ, ਤੇ ਜਿੰਦਰ ਆਏਗਾ ਤੇ ਆਪੇ ਉਹੀ ਖੋਲੇਗਾ।
ਵੇਖ ਲਓ, ਮਰਜ਼ੀ ਆ ਤੁਹਾਡੀ, ਉਹ ਆਵਾਜ਼ਾਂ ਮਾਰਨ ਡਈ ਅੰਦਰੋਂ।
ਰਹਿਣ ਦੇ, ਮਾਰਨ ਦੇ ਵਾਜਾਂ। ਨਾਲੇ ਇਹਦੇ ਪੇਕੇ ਕੱਲ ਜਾਵਾਂਗੇ ਨਾ ਤੇ ਗੱਲ ਕਰਕੇ ਆਵਾਂਗੇ ਇਹਦੀ ਮਾਂ ਨਾਲ।
ਮੰਮੀ, ਤੁਸੀਂ ਬੰਦ ਕਰਤਾ ਨਾ, ਤੇਜਿੰਦਰ ਨੇ ਫੇਰ ਆ ਕੇ ਇਹਦਾ ਸਾਥ ਦੇਣਾ। ਉਦਣ ਵੀ ਬੰਨ ਕੇ ਵੇਖ ਹੀ ਲਿਆ ਸੀ ਨਾ, ਉਦਣ ਵੀ ਉਹਨੇ ਸਾਨੂੰ ਕਹਿਤਾ ਵੀ ਕੀ ਕੀਤਾ ਉਹਨੇ, ਕੁਛ ਵੀ ਨਹੀਂ ਕੀਤਾ।
ਕੋਈ ਗੱਲ ਨਹੀਂ, ਮੈਂ ਤੇ ਇਦਾਂ ਹੀ ਬੰਦ ਰੱਖਣਾ ਇਹਨੂੰ।
ਮਰਜ਼ੀ ਆ ਫਿਰ ਤੁਹਾਡੀ, ਵੇਖ ਲਓ। ਮੈਂ ਜਾਂ ਖੜਾਕ ਸੁਣ ਕੇ ਬਾਹਰ ਆਇਆ।
ਚੱਲ ਠੀਕ ਆ, ਮੈਂ ਚਾਹ ਪੀ ਲਾਂ ਹੁਣ।
ਕੋਮਲ, ਕੀ ਕਰਦੀ?
ਕੁਛ ਨਹੀਂ ਦੀਦੀ, ਵਿਹਲੀ ਸੀ। ਹਾਂਜੀ।
ਤੇ ਪ੍ਰਾਹੁਣੇ ਆਉਣ ਡੇ ਆ।
ਕੌਣ ਆਉਣ ਡਿਆ ਹੈ?
ਸੰਦੀਪ।
ਉਦਣ ਵੀ ਸੰਦੀਪ ਦੀਦੀ ਆਏ ਸੀ।
ਉਹ ਮੰਮੀ ਕਹਿਣ ਡੇ ਆ ਕਿ ਆਉਣਾ ਵਾ।
ਹੂੰ।
ਤੇ ਤੂੰ ਨਾ ਏਦਾਂ ਕਰ, ਜਾ ਕੇ ਨਾ ਬਾਜ਼ਾਰ ਜਾ।
ਹਾਂਜੀ।
ਤੇ ਸ- ਕੋਈ ਸਬਜ਼ੀ ਲੈ ਆ ਤੇ ਨਾਲ ਕੁਛ ਚਾਹ ਨਾ ਲੈ ਆ ਖਾਣ ਵਾਸਤੇ।
ਕਿਹੜੀ ਸਬਜ਼ੀ ਲੈ ਕੇ ਆਵਾਂ?
ਵੇਖ ਲਈ ਜਿਹੜੀ ਵੀ ਤੈਨੂੰ ਸਹੀ ਲੱਗਦੀ ਹੋਊਗੀ, ਕੋਈ ਵੀ ਲੈ ਕੇ ਆਵੀਂ। ਹੈਂ, ਸਕੂਟਰੀ ਲੈ ਜਾ ਫਿਰ। ਹੈਂ?
ਚਲੋ ਠੀਕ ਜੀ।
ਹਾਂ, ਮੈਂ ਆਉਂਦਿਆਂ ਨੂੰ ਨਾ ਝਾੜੂ ਪੋਚਾ ਕਰ ਲਾਂ।
ਠੀਕ।
ਭੈਣ ਜੀ, ਅਸੀਂ ਤਾਂ ਸੰਦੀਪ ਨੂੰ ਲੈਣ ਆਉਣ ਦੀਆਂ ਤਿਆਰੀਆਂ ਕਰਨ ਡਏ ਸੀ ਤੇ ਤੁਸੀਂ ਪਹਿਲਾਂ ਹੀ ਲੈ ਕੇ ਆ ਗਏ ਇਹਨੂੰ।
ਭੈਣ ਜੀ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਗੱਲ ਹੀ ਇਦਾਂ ਦੀ ਹੋ ਗਈ ਆ ਵੀ ਜਿਹੜਾ ਸਾਨੂੰ ਪਹਿਲੇ ਆਉਣਾ ਪੈ ਗਿਆ।
ਕਿਉਂ ਭੈਣ ਜੀ, ਕੀ ਗੱਲ ਹੋ ਗਈ ਆ?
ਭੈਣ ਜੀ, ਤੁਹਾਡਾ ਫਰਜ਼ ਨਹੀਂ ਬਣਦਾ ਸਾਨੂੰ ਦੱਸਣਾ ਵੀ ਸਾਡੀ ਕੁੜੀ ਨੂੰ ਆਹ ਨੁਕਸ ਆ?
ਭੈਣ ਜੀ, ਕਿਹੜਾ ਨੁਕਸ ਸਾਡੀ ਕੁੜੀ 'ਚ? ਚੰਗੀ ਭਲੀ ਤੇ ਹੈਗੀ ਆ ਉਹ।
ਕਿਉਂ ਲੁਕਾ ਰੱਖਣ ਡੇ ਅਜੇ ਵੀ? ਹੁਣ ਤੇ ਸਾਰਾ ਕੁਝ ਜ਼ਾਹਰ ਹੋ ਗਿਆ ਆ। ਤੁਹਾਡਾ ਫਰਜ਼ ਬਣਦਾ ਹੀ ਸਾਨੂੰ ਦੱਸਣਾ ਵੀ ਸਾਡੀ ਕੁੜੀ ਨੂੰ ਪਿਛਲੇ ਜਨਮ ਦੇ ਚੇਤੇ ਆਉਂਦੇ ਆ।
ਮਾਸੀ ਜੀ, ਮੰਨਿਆ ਕਿ ਮੇਰੀ ਭੈਣ ਨੂੰ ਨਾ ਪਿਛਲੇ ਜਨਮ ਦਾ ਚੇਤਾ ਆਉਂਦਾ ਵਾ, ਪਰ ਇਹ ਕੋਈ ਬਿਮਾਰੀ ਥੋੜੀ ਆ, ਇਹ ਕਿਸੇ ਨੂੰ ਵੀ ਆ ਸਕਦਾ ਵਾ।
ਮੈਨੂੰ ਨਹੀਂ ਪਤਾ ਇਹ ਬਿਮਾਰੀ ਆ ਕਿ ਕੀ ਆ, ਪਰ ਜਦੋਂ ਦੀ ਇਹ ਸਾਡੇ ਘਰ ਆਈ ਆ ਨਾ, ਸਾਡੇ ਘਰ ਦਾ ਤਾਂ ਸਾਰਾ ਮਾਹੌਲ ਖਰਾਬ ਹੋ ਗਿਆ ਆ। ਫਿਰ ਵਿਆਹ ਵਾਲੇ ਦਿਨ ਵੀ ਭੈਣ ਜੀ ਤੁਸੀਂ ਗੱਲ ਗੋਲ-ਮੋਲ ਕਰ ਗਏ ਵੀ ਭੁੱਖ ਨਾਲ ਉਹਨੂੰ ਚੱਕਰ ਆ ਗਿਆ ਆ।
ਭੈਣ ਜੀ, ਏਡੀ ਵੱਡੀ ਤਾਂ ਕੋਈ ਗੱਲ ਹੈ ਨਹੀਂ ਆ ਕਿ ਜਿਹੜੀ ਸਾਨੂੰ ਦੱਸਣੀ ਚਾਹੀਦੀ ਸੀ। ਪਿਛਲੇ ਜਨਮ ਦਾ ਚੇਤਾ ਹੀ ਆ ਗਿਆ, ਇਹਦੇ 'ਚ ਕੀ ਹੋ ਗਿਆ ਤੁਹਾਨੂੰ?
ਭੈਣ ਜੀ, ਤੁਸੀਂ ਇਹ ਗੱਲ ਕਹਿਣ ਦੇ ਹੋ ਨਾ, ਸਾਡੇ ਘਰ ਆ ਕੇ ਤੇ ਵੇਖੋ ਹਾਂ, ਦੂਜੇ ਦਿਨ ਇਹਨੂੰ ਦੌਰੇ ਪੈ ਜਾਂਦੇ ਆ, ਚੀਜ਼ਾਂ ਚੁੱਕ ਚੁੱਕ ਮਾਰਦੀ ਆ, ਚੀਕਾਂ ਕਦੀ ਮਾਰਦੀ ਆ, ਕਦੀ ਤਾਈ ਤਾਈ ਕਰਦੀ ਰਹਿੰਦੀ ਆ। ਸਾਨੂੰ ਪਤਾ ਸੀ ਕਿੰਨੇ ਤੰਗ ਹੋ ਗਏ ਆ।
ਭੈਣ ਜੀ, ਹੁਣ ਤੁਸੀਂ ਦੱਸ ਦਿਓ ਵੀ ਤੁਸੀਂ ਕੀ ਚਾਹੁੰਦੇ ਜੇ?
ਮੈਂ ਤਾਂ ਹੁਣ ਇਹ ਚਾਹੁੰਨੀ ਆ ਵੀ ਆਪਣੀ ਕੁੜੀ ਨੂੰ ਤੁਸੀਂ ਇੱਥੇ ਰੱਖੋ ਤੇ ਇਲਾਜ ਕਰਾ ਦਿਓ। ਜਿੱਦਾਂ ਇਲਾਜ ਕਰਾ ਦੋਗੇ ਨਾ ਤੇ ਆ ਕੇ ਅਸੀਂ ਲੈ ਜਾਂਗੇ।
ਭੈਣ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੋ? ਇੱਕ ਤੇ ਅੱਗੇ ਧੀ ਮੇਰੀ ਘਰ ਬੈਠੀ ਆ, ਉਤੋਂ ਤੁਸੀਂ ਇਹਨੂੰ ਵੀ ਕਹਿੰਦੇ ਰੱਖ ਲਓ, ਤੇ ਮੈਂ ਕੀ ਕਰੂੰਗੀ ਦੱਸ?
ਤੇ ਭੈਣ ਜੀ, ਤੁਸੀਂ ਉਹਦੇ ਵੀ ਲੁਕਾ ਰੱਖਿਆ ਹੋਣਾ ਤਾਂ ਹੀ ਉਹ ਘਰ ਬੈਠੀ ਆ, ਜਿੱਦਾਂ ਸਾਡੇ ਨਾਲ ਲੁਕਾ ਰੱਖਿਆ ਤੁਸੀਂ।